ਜਦੋਂ ਸੰਤ ਮਹਾਰਾਜ ਜੀ ਦੂਜੇ ਦਿਨ ਬਿਲਾਸਪੁਰ ਸ਼ਾਮ ਨੂੰ ਕੀਰਤਨ ਪ੍ਰਾਰੰਭ ਕੀਤਾ, ਉੱਥੇ ਬਾਬਾ ਜੀਆਂ ਨੇ ਅੱਧਾ ਘੰਟਾ ਪਹਿਲਾਂ ਨਿਰੋਲ ਕੀਰਤਨ ਕਰਦੇ ਰਹੇ। ਜਦ ਨੂੰ ਤਕਰੀਬਨ ਨਗਰ ਦੀਆਂ ਸੰਗਤਾਂ ਕਾਫੀ, ਕਿਉਂ ਘਰ ਕਾਫੀ ਖੁੱਲ੍ਹਾ ਸੀ, ਕੁਛ ਅੰਦਰ ਬਹਿ ਗਈਆਂ, ਕੁਛ ਬਾਹਰ ਵਿਹੜੇ ਵਿੱਚ, ਕਿਉਂਕਿ ਸਾਰਾ ਨਗਰ ਹੀ ਤਕਰੀਬਨ ਬਾਬਾ ਜੀਆਂ ਦੇ ਕੀਰਤਨ ਸੁਣਨ ਲਈ ਘਰ ਘਰ ਦੇ ਵਿੱਚੋਂ ਵੱਧ ਤੋਂ ਵੱਧ ਮੈਂਬਰ ਹਾਜ਼ਰੀ ਭਰਦੇ, ਕਿਉਂਕਿ ਕਾਫੀ ਵੱਡਾ ਪਿੰਡ ਕਰਕੇ ਇਕੱਠ ਬਹੁਤ ਹੋ ਜਾਂਦਾ ਸੀ। ਜਦੋਂ ਪੂਰਾ ਇਕੱਠ ਹੋ ਗਿਆ, ਸੰਗਤਾਂ ਬੜੇ ਪਿਆਰ ਦੇ ਨਾਲ ਸਰਵਣ ਕਰ ਰਹੀਆਂ ਨੇ ਤੇ ਬਾਬਾ ਜੀਆਂ ਨੇ ਉਹੀ ਅਨੰਦਪੁਰ ਸਾਹਿਬ ਵਾਲਾ, ਸਰਸਾ ਨਦੀ ਤੋਂ ਅੱਗੇ ਵਾਲਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਂਦੀਆਂ। ਬਾਬਾ ਜੀ ਕਹਿੰਦੇ ਜਦੋਂ ਰੋਪੜ ਕੋਲੇ ਆ ਕੇ ਕੁਝ ਜੰਗ ਹੋਈ ਦੁਸ਼ਮਣਾਂ ਦੇ ਨਾਲ, ਟੱਡੀ ਟਿੱਡੀ ਦਿਲ ਸੀ ਜਿਹੜਾ ਦਲ ਸੀ ਉਹਦੇ ਨਾਲ ਥੋੜ੍ਹੇ ਬੰਦੇ ਸੀ, ਉਹਨਾਂ ਨੇ ਵੀ ਮੌਕਾ ਦੇਖ ਕੇ ਹੱਲਾ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤਕਰੀਬਨ ਪੰਤਾਲੀ ਛਿਆਲੀ ਸਿੰਘ ਸਨ, ਦੋ ਸਾਹਿਬਜ਼ਾਦੇ ਵੱਡੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜਿੱਥੇ ਭਾਈ ਬਚਿੱਤਰ ਸਿੰਘ ਜੀ ਨੂੰ ਕਾਫੀ ਸਰੀਰ ਦੇ ਉੱਤੇ ਜ਼ਖਮ ਹੋਏ ਅਤੇ ਜਿਹੜਾ ਪਾਲਤੂ ਪੁੱਤਰ ਮਾਤਾ ਸੁੰਦਰੀ ਜੀ ਦਾ ਰੱਖਿਆ ਹੋਇਆ ਸੀ ਨਾਲ, ਬੜਾ ਪਿਆਰ ਕਰਦੇ ਸੀ ਉਹਦੇ ਨਾਲ। ਇਹ ਸਾਨੂੰ ਮੇਰੇ ਪੁੱਤਰ ਜੀਤ ਵਰਗਾ ਹੀ ਇਹਦਾ ਮਣੰਗਾ ਹੈ, ਉਸੇ ਤਰ੍ਹਾਂ ਹੀ ਇਹਦੀ ਬੋਲ ਚਾਲ ਹੈ, ਤੁਰਨਾ ਫਿਰਨਾ ਵੀ ਉਹੀ ਹੈ। ਇਸ ਕਰਕੇ ਉਹਦੇ ਨਾਲ ਵੀ ਪਾਲਤੂ ਪੁੱਤਰ ਸਮਝ ਕੇ ਬੜਾ ਪਿਆਰ ਕਰਦੇ ਸੀ।
ਉਹਦੇ ਤੇ ਵੀ ਕੁਛ ਜ਼ਖਮ ਹੋਏ, ਕੁਛ ਸੱਟਾਂ ਉਹਦੇ ਵੀ ਲੱਗੀਆਂ ਹੋਈਆਂ ਸੀ। ਇਹ ਦੋਨਾਂ ਨੂੰ ਉਸ ਜੰਗ ਦੇ ਵਿੱਚ ਕੁਛ ਸਿੰਘ ਲਈ ਜਾਂਦੇ ਸੀ। ਅੱਗੇ ਜਦੋਂ ਕੋਟਲੇ ਦਾ ਨਿਹੰਗ ਖਾਨ ਜਿਹੜਾ ਸੀ, ਉਹ ਸੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੇਵਕ ਸੀ, ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਆਓ ਮਹਾਰਾਜ, ਹਵੇਲੀ ਤੁਹਾਡੇ ਵਾਸਤੇ ਵਿਹਲੀ ਹੈ, ਕੁਝ ਆਰਾਮ ਕਰੋ, ਜਲ ਪਾਣੀ ਛਕੋ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਨਿਹੰਗ ਖਾਨ, ਹੁਣ ਘਰੇ ਜਾਣ ਦਾ ਸਮਾਂ ਨਹੀਂ ਹੈ, ਹੁਣ ਜਦੋਂ ਜਿਹੜਾ ਸਮਾਂ ਉਹ ਅੱਗੇ ਜਾਣ ਦਾ ਹੈ। ਉਹਨੇ ਤਿੰਨ ਚਾਰ ਵਾਰੀ ਬੇਨਤੀ ਕਰੀ, ਪਰ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ, ਚੰਗਾ ਫਿਰ ਇੱਕਣ ਕਰ, ਉਹ ਦੋ ਸਿੰਘਾਂ ਨੂੰ ਲੈ ਜਾਓ, ਉਹਨਾਂ ਦੇ ਜ਼ਖਮ ਬਾਹਲੇ ਨੇ, ਉਹਨਾਂ ਨੂੰ ਮੱਲ੍ਹਮ ਪੱਟੀ ਕਰਕੇ ਉਹਨਾਂ ਨੂੰ ਰਾਜੀ ਕਰੋ ਤੁਸੀਂ, ਜਦੋਂ ਸਮਾਂ ਬਣਿਆ ਅਸੀਂ ਵੀ ਆ ਜਾਵਾਂਗੇ। ਐਂ ਕਹਿ ਕੇ ਉਹ ਦੋ ਸਿੰਘਾਂ ਨੂੰ ਉਹਨਾਂ ਦੇ ਨਾਲ ਸਿੰਘ ਜਾ ਕੇ ਛੱਡਿਆ ਘਰੇ, ਛੱਡ ਕੇ ਵਾਪਸ ਆ ਗਏ। ਤੇ ਹੌਲੀ ਹੌਲੀ ਦੁਸ਼ਮਣਾਂ ਨੂੰ ਵੀ ਪਤਾ ਲੱਗਿਆ ਕਿ ਉਹ ਉਹਨਾਂ ਨੂੰ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਖੁਦ ਆਪ ਹੀ ਨਿਹੰਗ ਖਾਨ ਦੇ ਘਰੇ ਨੇ। ਪਰ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਨੂੰ ਨਮੋਸ਼ੀ ਹੋਈ। ਉੱਥੋਂ ਨਿਹੰਗ ਖਾਨ ਨੂੰ ਛੱਡ ਕੇ ਫਿਰ ਅੱਗੇ ਫੇਰ ਗੁਰੂ ਗੋਬਿੰਦ ਸਿੰਘ ਜੀ ਨੇ ਉਵੇਂ ਜਿਵੇਂ ਟੇਢੀ ਦਲ ਮਗਰ ਹੀ ਤੁਰਿਆ ਜਾ ਰਿਹਾ ਹੈ। ਸ਼ਾਮ ਨੂੰ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਪਹੁੰਚ ਜਾਂਦੇ ਨੇ। ਉੱਥੇ ਉਹ ਤੇ ਕੱਚਾ ਕੱਚੀ ਕਿਲੀ ਸੀ ਉਹ। ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਕਿਹਾ, ਭਾਈ ਅਸੀਂ ਇੱਥੇ ਅਟਕਦੇ ਹਾਂ, ਤੁਸੀਂ ਜਾ ਕੇ ਉਹ ਮਕਾਨ ਵਾਲੇ ਦਾ ਪਤਾ ਲੈ ਕੇ ਆਓ, ਜੇਕਰ ਉੱਥੇ ਆਪਾਂ ਨੂੰ ਉਹ ਸਹਾਰਾ ਮਿਲਦਾ ਹੈ ਤਾਂ ਆਪਾਂ ਦੁਸ਼ਮਣ ਦਾ ਟਾਕਰਾ ਕਰ ਸਕਦੇ ਹਾਂ। ਜਦੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਕੁਝ ਸਿੰਘ ਨਾਲ ਗਏ, ਉੱਥੇ ਭਾਈ ਗਰੀਬੂ ਦੇ ਭਾਈ ਦਾ ਕਬਜ਼ਾ ਸੀ। ਜਦ ਉਹਨੂੰ ਜਾ ਕੇ ਪੁੱਛਿਆ, ਉਹ ਸਿੰਘਾਂ ਦੇ ਗਲ ਪੈ ਗਿਆ, ਭੱਜ ਕੇ ਪੈ ਗਿਆ, ਕਹਿੰਦਾ ਤੁਸੀਂ ਸਰਕਾਰ ਦੇ ਬਾਗੀ ਹੋ, ਅਸੀਂ ਤੁਹਾਨੂੰ ਇੱਥੇ ਕੋਈ ਟਿਕਾਣਾ ਨਹੀਂ ਦੇਣਾ। ਇਹ ਪ੍ਰਸੰਗ ਬੜੇ ਪਿਆਰ ਦੇ ਨਾਲ ਸੰਤ ਮਹਾਰਾਜ ਜੀ ਨਾਲੇ ਸੁਣਾ ਰਹੇ ਨੇ ਬੈਰਾਗ ਵਿੱਚ। ਮਹਾਰਾਜੀਆਂ ਦੇ ਅੱਖਾਂ ਵਿੱਚੋਂ ਵੀ ਜਲ ਚੱਲ ਰਿਹਾ ਹੈ। ਸੰਗਤਾਂ ਵੀ ਜਿਵੇਂ ਸਮਾਧੀ ਲਾ ਕੇ ਕੋਈ ਬੈਠਾ ਹੁੰਦਾ ਹੈ, ਐਂ ਬੈਠੀਆਂ ਕੋਰ ਵਾਂਗ ਸੰਤ ਮਹਾਰਾਜੀਆਂ ਵੱਲ ਦੇਖ ਰਹੀਆਂ ਨੇ। ਐਸਾ ਬੈਰਾਗ ਦੇ ਨਾਲ ਕੀਰਤਨ ਕਰ ਰਹੇ ਨੇ। ਉਹ ਕਿਹੋ ਜਿਹਾ ਸਮਾਂ ਹੈ ਜਦੋਂ ਇਹ ਬਿਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਉਹਦੇ ਲਾਡਲੇ ਪੁੱਤਰ, ਲਾਡਲੀ ਫੌਜ ਦੇ ਉੱਤੇ ਕਿਵੇਂ ਟਿੱਡੀ ਦਲ ਮਗਰ ਪਿਆ ਹੋਇਆ ਹੈ। ਇਹ ਪ੍ਰਸੰਗ ਸੁਣਦੀਆਂ ਨੇ ਜ਼ਰੂਰ, ਪਰ ਸਾਰੇ ਮਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਹੋ ਰਹੀ ਹੈ, ਪਰ ਕੋਈ ਹਿਲਜੁਲ ਨਹੀਂ। ਬਹੁਤ ਪਿਆਰ ਦੇ ਨਾਲ ਸੰਗਤਾਂ ਇਹ ਪ੍ਰਸੰਗ ਸੁਣ ਰਹੀਆਂ ਨੇ। ਇਸ ਤਰ੍ਹਾਂ ਬਾਬਾ ਜੀਆਂ ਨੇ ਨਾਲ ਦੀ ਨਾਲ ਧਾਰਨਾ ਵੀ ਪੜ੍ਹਦੇ ਨੇ। ਧਾਰਨਾ ਪੜ੍ਹ ਕੇ ਫਿਰ ਸਾਰਾ ਇਹ ਹਵਾਲਾ ਕੌਰ ਦਾ ਸੁਣਾਇਆ, ਉਹ ਤੋਂ ਕਿਸ ਤਰ੍ਹਾਂ ਸਿੰਘਾਂ ਦੀ ਡਿਊਟੀ ਲਾਈ, ਕਿਵੇਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਕੇ ਉਸ ਕਿਲੀ ਦੇ ਵਿੱਚੋਂ ਜਾਣ ਨੂੰ ਕਿਹਾ ਕਿ ਮਹਾਰਾਜ ਆਪ ਇੱਥੋਂ ਅੱਗੇ ਲੰਘ ਜਾਵੋ, ਸਾਡੇ ਵਰਗੇ ਹਜ਼ਾਰਾਂ ਤੁਸੀਂ ਹੋਰ ਤਿਆਰ ਕਰ ਲੈਣੇ ਨੇ, ਵੀ ਤੁਸੀਂ ਬੇਨਤੀ ਮੰਨ ਲਓ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨਹੀਂ, ਅਸੀਂ ਇੱਥੇ ਸ਼ਹੀਦ ਹੋਣਾ। ਫਿਰ ਪੰਜ ਸਿੰਘਾਂ ਨੇ ਜਾ ਕੇ ਕਿਹਾ, ਮਹਾਰਾਜ ਆਪ ਜੀ ਦਾ ਬਚਨ ਹੈ ਵੀ ਮੈਂ ਪੰਥ ਦੀ, ਪੰਜ ਪਿਆਰਿਆਂ ਦੀ ਕਦੇ ਵੀ ਕੋਈ ਗੱਲ ਨਹੀਂ ਮੋੜੂੰਗਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ, ਕਿਉਂਕਿ ਸਾਹਿਬਜ਼ਾਦੇ ਵੀ ਸ਼ਹੀਦ ਹੋ ਚੁੱਕੇ ਸਨ, ਤਕਰੀਬਨ ਅੱਠ ਸਿੰਘ ਬਚੇ ਸੀ ਸਾਰੇ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਅਸੀਂ ਇਕੱਲੇ ਨਹੀਂ ਜਾਂਦੇ, ਅਸੀਂ ਜੇ ਜਾਵਾਂਗੇ ਤਾਂ ਅਸੀਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੋ ਜਥੇ ਦੀ ਅਗਵਾਈ ਕਰਦਾ ਸੀ, ਭਾਈ ਮਾਨ ਸਿੰਘ, ਇਹਨਾਂ ਤਿੰਨਾਂ ਨੂੰ ਅਸੀਂ ਆਪਦੇ ਨਾਲ ਲੈ ਕੇ ਜਾਵਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਆਪਦੀ ਕਲਗੀ ਸੀ, ਭਾਈ ਸੰਗਤ ਸਿੰਘ ਜੀ ਦੇ ਨਾਲ ਮਹਾਰਾਜਿਆਂ ਦਾ ਚਿਹਰਾ ਸੀ ਜਿਹੜਾ ਉਹ ਮਿਲਦਾ ਜੁਲਦਾ ਸੀ, ਕੱਦ ਕਾਠ ਮਿਲਦਾ ਸੀ, ਤੇ ਉਹਨਾਂ ਦੇ ਸੀਸ ਦੇ ਉੱਤੇ ਕਲਗੀ ਸਜਾ ਦਿੱਤੀ ਅਤੇ ਬਾਕੀ ਭਾਈ ਕਾਠਾ ਸਿੰਘ ਜੀ ਉਹਨਾਂ ਨੂੰ ਤੁਸੀਂ ਕਹਿੰਦੇ ਨਗਾਰੇ ਤੇ ਮੈਂ ਚੋਟ ਲਾਉਂਦੇ ਰਹਿਣਾ। ਬਾਕੀ ਸਿੰਘਾਂ ਨੂੰ ਕਹਿ ਤੁਸੀਂ ਠਾਹ ਠੂ ਕਰੀ ਜਾਇਓ ਦਿਨ ਚੜ੍ਹਦੇ ਤੱਕ। ਇੱਧਰ ਭਾਈ ਸੰਗਤ ਸਿੰਘ ਨੂੰ ਮਮਟੀ ਦੇ ਵਿੱਚ ਕਿਲ੍ਹੇ ਦੇ ਉੱਪਰ ਬਿਠਾ ਦਿੱਤਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬੈਠ ਕੇ ਤੀਰ ਚਲਾ ਰਹੇ ਸੀ। ਉਹਨੂੰ ਹੁਕਮ ਸੀ ਵੀ ਤੈਂ ਜਦੋਂ ਦਿਨ ਚੜ੍ਹ ਗਿਆ ਤੀਰ ਚਲਾਉਣੇ ਇੱਥੋਂ, ਤੇ ਤੁਸੀਂ ਇੱਥੇ ਸਾਰੇ ਸਿੰਘਾਂ ਨੇ ਸਿੱਧੀਆਂ ਨੇ ਪਾਉਣੀਆਂ ਨੇ। ਪਤਾ ਹੀ ਸੀਗਾ ਵੀ ਉਹਨਾਂ ਸਿੰਘਾਂ ਨੂੰ ਵੀ ਵੀ ਅਸੀਂ ਜਿਹੜੇ ਪੰਜ ਸਿੰਘ ਇੱਥੇ ਪਿੱਛੇ ਆ, ਅਸੀਂ ਇਹ ਸਾਰਾ ਗੁਰੂ ਮਹਾਰਾਜ ਦਾ ਹੁਕਮ ਮੰਨ ਕੇ ਉਹ ਜਿਵੇਂ ਜਿਵੇਂ ਡਿਊਟੀਆਂ ਲਾਈਆਂ ਉਹ ਆਪਣੀ ਡਿਊਟੀ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਹਰੇਕ ਚਾਹੇ ਕੋਈ ਕਿਲ੍ਹਾ ਹੁੰਦਾ ਜਾਂ ਕਿਸੇ ਚੰਗੇ ਚਾਹੇ ਸਰਦਾਰ ਦਾ ਕਿਸੇ ਦਾ ਮਕਾਨ ਹੁੰਦਾ, ਉਹਦੇ ਪਿਛਲੇ ਪਾਸੇ ਦੀ ਇੱਕ ਛੋਟਾ ਜਿਵੇਂ ਆਪਾਂ ਮੋਰੀ ਕਹਿ ਦਿੰਦੇ ਹਾਂ, ਬਾਰ ਰੱਖਿਆ ਹੁੰਦਾ। ਉਸ ਬਾਰ ਥਾਈਂ ਗੁਰੂ ਗੋਬਿੰਦ ਸਿੰਘ ਜੀ ਬਾਹਰ ਨਿਕਲੇ, ਕਿਉਂਕਿ ਜਿਹੜਾ ਵੱਡਾ ਬਾਰ ਸੀ ਉਹਦੇ ਸਾਹਮਣੇ ਜੰਗ ਬਹੁਤ ਹੋਣ ਕਰਕੇ ਉੱਥੇ ਬਹੁਤ ਲੋਥਾਂ ਪਈਆਂ ਸੀ। ਪਿਛਲੇ ਪਾਸੇ ਦੀ ਗਏ, ਉੱਥੋਂ ਜਾ ਨਿਕਲੇ, ਬਿਜਲੀ ਕੜਕ ਰਹੀ ਸੀ, ਚਮਕ ਰਹੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਨਿਕਲਣ ਸਾਰ ਹੀ ਆਵਾਜ਼ ਦਿੱਤੀ ਹੈ, ਕਿ ਉਹ ਮੁਗਲੋ, ਤੁਸੀਂ ਸੁੱਤੇ ਪਏ ਹੋ, ਆਹ ਹਿੰਦੂਆਂ ਦਾ ਪੀਰ ਜਾ ਰਿਹਾ। ਤਾੜੀ ਮਾਰੀ ਮਹਾਰਾਜ ਨੇ ਤਿੰਨ ਵਾਰੀ। ਤਾੜੀ ਮਾਰ ਕੇ ਜਦੋਂ ਅੱਗੇ ਤੁਰਨ ਲੱਗੇ ਤਾਂ ਉਹਨਾਂ ਦਾ ਇੱਕ ਜੁੱਤਾ ਉੱਤੇ, ਕਿਉਂਕਿ ਖੂਨ ਦੀਆਂ ਨਦੀਆਂ ਚੱਲੀਆਂ ਪਈਆਂ ਸੀ, ਧਰਤੀ ਸਾਰੀ ਖੂਨ ਨਾਲ ਲੱਪ ਲੱਪ ਹੋਈ ਪਈ ਸੀ। ਇੱਕ ਜੋੜਾ ਉੱਤੇ ਫਸ ਗਿਆ ਤਾਂ ਦੂਸਰਾ ਜੋੜਾ ਅੱਗੇ ਜਾ ਕੇ ਮਹਾਰਾਜ ਨੇ ਉਹ ਵੀ ਲਾਹ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੰਗੇ ਪੈਰੀਂ ਉੱਥੋਂ ਚੱਲ ਪੈਂਦੇ ਨੇ। ਸਿੰਘਾਂ ਨੂੰ ਸਾਰਿਆਂ ਨੂੰ ਵਿਚਾਰ ਕਿਹਾ ਹੋਇਆ ਸੀ ਵੀ ਧਰੂੰਧਾਰੇ ਦੇ ਸੇਧ ਦੇ ਨਾਲ ਮਾਲਵੇ ਵੱਲ ਨੂੰ ਤੁਰੇ ਆਉਣਾ, ਜੇ ਕਿਤੇ ਇੱਧਰ ਉੱਧਰ ਵੀ ਹੋ ਗਏ ਆਪਾਂ ਅੱਗੇ ਜਾ ਕੇ ਇਕੱਠੇ ਹੋ ਜਾਵਾਂਗੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸੰਗ ਸੁਣਾਉਂਦੇ ਸੁਣਾਉਂਦੇ ਮਹਾਰਾਜਾ ਨੂੰ ਤਕਰੀਬਨ ਦੋ ਘੰਟੇ ਕੀਰਤਨ ਕਰਦਿਆਂ ਨੂੰ ਹੋ ਗਏ ਸੀ। ਇਸ ਤਰ੍ਹਾਂ ਬਾਬਾ ਜੀਆਂ ਨੇ ਬਿਲਾਸਪੁਰ ਦੂਸਰੀ ਰਾਤ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਪ੍ਰਸੰਗ ਸੁਣਾ ਕੇ ਸੰਗਤਾਂ ਨੂੰ ਬਹੁਤ ਹੀ ਪਿਆਰ ਦੇ ਨਾਲ ਇਹ ਇਤਿਹਾਸ ਸੁਣਾਇਆ ਅਤੇ ਸੰਗਤਾਂ ਵੀ ਬੜੇ ਪਿਆਰ ਨਾਲ ਸਰਵਣ ਕੀਤਾ, ਜਿਨ੍ਹਾਂ ਦਾ ਇੰਨਾ ਪਿਆਰ ਸੰਤ ਮਹਾਰਾਜਿਆਂ ਨਾਲ ਬਣਿਆ, ਬਹੁਤ ਸੰਗਤਾਂ ਪਿਆਰ ਕਰਦੀਆਂ ਸਨ। ਆਓ ਅੱਜ ਦੇ ਇਸ ਕਥਾ ਵਿਚਾਰ ਦੀ ਸਮਾਪਤੀ ਇੱਥੇ ਹੀ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।